ਜਿਹੜਾ ਸੀ, ਉਹਨੂੰ ਬੜ੍ਹਾਵਾ ਦਿੱਤਾ ਜਾਂਦਾ। ਮੈਂ ਬੇਨਤੀ ਕਰਾਂ, ਸਿੱਖਾਂ ਨੂੰ ਕਦੀ ਭੁਲੇਖਾ ਨਹੀਂ ਹੋਣਾ ਚਾਹੀਦਾ ਹੈ। ਸਾਡੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ, 10 ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਬਾਬਾ ਕਿੱਡਾ ਵੀ ਆਪਣੇ ਆਪ ਨੂੰ ਵੱਡਾ ਫੰਨੇ ਖਾਂ ਸਮਝਦਾ ਹੋਵੇ, ਸਿੱਖ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਦਾ। ਔਰ ਇਹ ਜਿੰਨਾ ਵੀ ਦੇਹਧਾਰੀ ਡੰਮ ਹੈ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਨਹੀਂ, ਬਸ ਲੁੱਟ ਖਾਣੇ ਸਾਧ ਆ ਇਹ ਦੇਹਧਾਰੀ ਡੰਮ ਵਾਲੇ। ਇਹਨਾਂ ਨੇ ਸਿਵਾਏ ਮਨੁੱਖਤਾ ਨੂੰ ਲੁੱਟਣ ਤੇ ਕੁੱਟਣ ਤੋਂ ਕੁਝ ਨਹੀਂ ਕੀਤਾ। 1978 ਦੇ ਵਿੱਚ ਹੀ ਇਹ ਦੇਹਧਾਰੀ ਜਿਹੜਾ ਡੰਮ ਸੀ, ਇਹਦੇ ਨਾਲ ਪੰਥ ਦਾ ਮੁਕਾਬਲਾ ਹੋਇਆ। ਉੱਥੋਂ ਫਿਰ ਮੁੱਢ ਬੱਝਦਾ ਹੈ। ਸਰਕਾਰ ਸਿੱਖਾਂ ਦੇ ਨਾਲ ਬੇਇਨਸਾਫੀ ਕਰਦੀ, ਮੰਗਾਂ ਨਹੀਂ ਮੰਨਦੀ, ਧਰਮ ਯੁੱਧ ਮੋਰਚਾ। ਧਰਮ ਯੁੱਧ ਮੋਰਚਾ ਸਾਡਾ ਬੜਾ ਸ਼ਾਂਤਮਈ ਸੀ। ਜੇਲ੍ਹਾਂ ਭਰ ਦਿੱਤੀਆਂ ਸੀ ਸਿੱਖਾਂ ਨੇ, ਪਰਵਾਹ ਨਹੀਂ ਸੀ ਕੋਈ। ਪਰ ਹਕੂਮਤ ਨੇ ਫੇਰ ਵੀ ਸਿੱਖਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦਬਾਉਣ ਦੇ ਲਈ ਬੜੇ ਹੀਲੇ ਵਸੀਲੇ ਵਰਤੇ। ਅਖੀਰ ਹੋ ਗਈ, ਆਪਣੇ ਹੀ ਮੁਲਕ ਦੀ ਫੌਜ, ਵਕਤ ਦੀ ਜਿਹੜੀ ਕਾਂਗਰਸੀ ਹਕੂਮਤ ਸੀ, ਉਹਨੇ ਸ੍ਰੀ ਦਰਬਾਰ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕੀਤਾ। ਦਰਬਾਰ ਸਾਹਿਬ ਸਾਡਾ ਦਿਲ ਹੈ। ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਅੰਮ੍ਰਿਤਮਈ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹਾਂ, ਗੁਰੂ ਦੇ ਦੀਦਾਰ ਕਰਦੇ, ਸਾਨੂੰ ਰੂਹੇ ਜ਼ਿੰਦਗੀ, ਨਵੀਂ ਜ਼ਿੰਦਗੀ ਮਿਲਦੀ। ਸਾਡੀ ਕੌਮ ਨੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਹੀ ਲੱਖਾਂ ਸ਼ਹਾਦਤਾਂ ਪਾਈਆਂ ਨੇ। ਪ੍ਰੋਫੈਸਰ ਪੂਰਨ ਸਿੰਘ ਨੇ ਇਸੇ ਕਰਕੇ ਲਿਖਿਆ ਵਾ, ਗੁਰੂ ਕੇ ਸਿੱਖਾ, ਜਦੋਂ ਤੂੰ ਦਰਬਾਰ ਸਾਹਿਬ ਜਾਵੇਂ ਤੇ ਪਰਕਰਮਾ ਦੇ ਵਿੱਚ ਤੁਰ ਰਿਹਾ ਹੋਵੇਂ ਤੇ ਤੁਰਦਿਆਂ ਤੁਰਦਿਆਂ ਕਿਤੇ ਕਾਹਲੀ ਨਾ ਕਰੀਂ। ਤੇਰੀ ਕਦਮ ਬੋਸੀ ਦੇ ਵਿੱਚ ਕਾਹਲੀ ਨਹੀਂ ਚਾਹੀਦੀ ਆ, ਕਦਮ ਬੜੇ ਸਹਿਜ ਦੇ ਨਾਲ ਰੱਖੀਂ। ਕਿਸੇ ਨੇ ਪੁੱਛਿਆ, ਪ੍ਰੋਫੈਸਰ ਸਾਹਿਬ, ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਤੁਰਨਾ ਤੇ ਕਾਹਲੀ ਨਹੀਂ ਕਰਨੀ, ਕਿਉਂ? ਤੇ ਪ੍ਰੋਫੈਸਰ ਪੂਰਨ ਸਿੰਘ ਨੇ ਜਵਾਬ ਦਿੱਤਾ ਸੀ ਕਿ ਇਹ ਤੁਹਾਡੇ ਤੇ ਸਾਡੇ ਸਾਰਿਆਂ ਦੀ। ਦਰਬਾਰ ਸਾਹਿਬ ਜਾ ਕੇ ਸਾਡਾ ਮਨ ਗੁਰੂ ਦੇ ਚਰਨਾਂ ਦੇ ਵਿੱਚ ਚਾਹੀਦਾ, ਅਕਾਲ ਤਖਤ ਸਾਹਿਬ ਦੇ ਸਾਹਮਣੇ ਚਾਹੀਦਾ।
ਅਸੀਂ ਭੁੱਲ ਜਾਈਏ ਸਾਡਾ ਕੀ ਸੰਸਾਰਕ ਰੁਤਬਾ ਹੈ, ਉੱਥੇ ਅਸੀਂ ਸਿਰਫ ਗੁਰੂ ਦੇ ਦਾਸ ਬਣ ਉਸ ਚੀਜ਼ ਨੂੰ ਮਹਿਸੂਸ ਕਰੀਏ ਭਈ ਕਿੰਨੀਆਂ ਸ਼ਹਾਦਤਾਂ ਆਈਆਂ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਆ, ਗੁਰਮੁਖਾ, ਜਦੋਂ ਤੂੰ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਤੁਰ ਰਿਹਾ ਹੋਵੇਂ, ਕਾਹਲੀ ਨਾ ਕਰੀਂ, ਇੱਕ ਗੱਲ ਦਾ ਖਿਆਲ ਕਰੀਂ, ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਦੋਂ ਤੂੰ ਤੁਰਦਾ ਵਾਂ, ਤੇਰੇ ਪੈਰਾਂ ਦੇ ਹੇਠਾਂ ਜਿਹੜੀ ਸਿੱਲ ਪੱਥਰ ਲੱਗੇ ਆ, ਇਹਨਾਂ ਨੂੰ ਪੱਥਰ ਨਾ ਜਾਣੀਂ, ਇੱਕ ਇੱਕ ਪੱਥਰ ਦੇ ਹੇਠਾਂ ਪਤਾ ਨਹੀਂ ਕਿੰਨੇ ਸਿੱਖਾਂ ਦੇ ਸਿਰ ਲੱਗੇ।
ਬੋਲੇ ਸੋ ਨਿਹਾਲ।
ਕੌਣ ਨਹੀਂ ਜਾਣਦਾ ਭਾਈ ਮਨਸ਼ਾ ਸਿੰਘ ਨੂੰ? ਜ਼ਾਲਮਾਂ ਨੇ ਘੇਰਾਬੰਦੀ ਕੀਤੀ ਸੀ 18ਵੀਂ ਸਦੀ ਦੇ ਵਿੱਚ। ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਨਹੀਂ ਕਰ ਸਕਦੇ, ਇਸ਼ਨਾਨ ਨਹੀਂ ਕਰ ਸਕਦੇ। ਭਾਈ ਮਨਸ਼ਾ ਸਿੰਘ ਰਾਤ ਦੇ ਸਮੇਂ ਸਰੋਵਰ ਤੈਰ ਕੇ ਜਾਂਦਾ ਸੀ, ਅੰਦਰ ਪੂਰੀ ਮਰਿਆਦਾ ਬਹਾਲ ਕਰਕੇ ਫੇਰ ਆਉਂਦਾ ਸੀ। ਇੱਕ ਦਿਨ ਪਤਾ ਲੱਗ ਗਿਆ, ਸਰੋਵਰ ਦੇ ਵਿੱਚ ਇਸ਼ਨਾਨ ਕਰਦਿਆਂ ਸ਼ਹੀਦ ਹੋ ਗਿਆ। ਜਿਹੜੇ ਲੋਕ ਸਰੋਵਰਾਂ ਤੇ ਕਿੰਤੂ ਪਰੰਤੂ ਕਰਦੇ, ਇਹਨਾਂ ਭੋਲਿਆਂ ਨੂੰ ਪਤਾ ਹੀ ਨਹੀਂ। ਅਸੀਂ ਤੇ ਇਹਨਾਂ ਸਰੋਵਰਾਂ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਸ਼ਹਾਦਤਾਂ ਪਾ ਗਏ। ਉਹ ਸਾਡੀ ਰੂਹੇ ਜ਼ਿੰਦਗੀ ਹੈ। ਆਪਾਂ ਜਦੋਂ ਵੀ ਦਰਬਾਰ ਸਾਹਿਬ ਜਾਈਏ, ਇਸ਼ਨਾਨ ਕਰੀਏ, ਬੱਚਿਆਂ ਨੂੰ ਕਰਾਈਏ ਤੇ ਨਾਲ ਦੱਸੀਏ, ਇਹ ਸਰੋਵਰ ਗੁਰੂ ਦਾ ਬਣਾਇਆ ਹੈ। 1984 ਦੇ ਵਿੱਚ ਇੱਥੇ ਜਦੋਂ ਹਮਲਾ ਆਇਆ, ਛੋਟੇ ਛੋਟੇ ਮਾਸੂਮ ਨਾ ਬਖਸ਼ੇ ਗਏ, ਕੰਧ ਦੇ ਨਾਲ ਭੁਆਂਟਣੀਆਂ ਦੇ ਦੇ ਕੇ ਮਾਰੇ ਗਏ। ਕੌਮ ਤੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਆਈ ਸੀ ਉਦੋਂ, ਪਰ ਬਿਨਾਂ ਕਿਸੇ ਵਾਰਨਿੰਗ ਤੇ ਗੋਲੀਬਾਰੀ, ਨਿਰਦੋਸ਼ ਵੀ ਚਲੇ ਗਏ, ਪਿਆਸੇ ਮਾਰੇ ਗਏ। ਔਰ ਸਾਡੇ ਨਾਲ ਇਹ ਵਿਹਾਰ ਕੀਤਾ ਗਿਆ ਕਿ ਅਸੀਂ ਇਸ ਮੁਲਕ ਦੇ ਬਸ਼ਿੰਦੇ ਨਹੀਂ। ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਇੰਦਰਾ ਗਾਂਧੀ ਦੇ ਜ਼ੁਲਮਾਂ ਨੂੰ ਅਸੀਂ ਨਹੀਂ ਭੁੱਲ ਸਕਦੇ। ਉਸ ਪਰਿਕਰਮਾ ਦੇ ਵਿੱਚ ਜਿੱਥੇ ਗੁਰੂ ਦੀ ਬਾਣੀ ਦੀ ਗੂੰਜ ਹੈ, ਦਰਬਾਰ ਸਾਹਿਬ ਦੇ ਅੰਦਰ ਭਾਈ ਅਵਤਾਰ ਸਿੰਘ ਪਾਰੋਵਾਲ ਕੀਰਤਨ ਕਰ ਰਿਹਾ ਸੀ। ਕੀਰਤਨ, ਜਿਹੜੇ ਕਹਿੰਦੇ ਦਰਬਾਰ ਸਾਹਿਬ ਤੇ ਹਮਲਾ ਨਹੀਂ ਹੋਇਆ। ਭਾਈ ਅਵਤਾਰ ਸਿੰਘ ਪਾਰੋਵਾਲ ਅੰਦਰ ਕੀਰਤਨ ਕਰ ਰਿਹਾ ਸੀ ਤੇ ਕੀਰਤਨ ਕਰਦਿਆਂ ਹੀ ਉਹਦੀ ਗੋਲੀ ਵੱਜੀ ਤੇ ਗੁਰੂ ਕਾ ਸਿੱਖ ਦਰਬਾਰ ਸਾਹਿਬ ਦੇ ਅੰਦਰ ਸ਼ਹੀਦ ਹੋ ਗਿਆ, ਕੀਰਤਨ ਕਰਦਾ।
ਬੜੇ ਸਿੱਖ ਉੱਥੇ, ਪਰ ਯੋਧਿਆਂ ਨੇ ਉੱਥੇ ਇਤਿਹਾਸ ਨੂੰ ਦੁਹਰਾ ਦਿੱਤਾ। ਸਿੱਖ ਕੌਮ ਡਰਦੀ ਨਹੀਂ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, 20ਵੀਂ ਸਦੀ ਦੇ ਮਹਾਨ ਸਿੱਖ, ਉਹਨਾਂ ਦੀ ਅਗਵਾਈ ਤੇ ਸਿੱਖ ਕੌਮ ਦੇ ਵੱਡੇ ਯੋਧੇ ਜਨਰਲ ਸੁਬੇਗ ਸਿੰਘ ਦੀ ਵਿਉਂਤਬੰਦੀ ਦੇ ਨਾਲ ਭਾਈ ਅਮਰੀਕ ਸਿੰਘ ਤੇ ਹੋਰ ਸ਼ਹੀਦ, ਉਹਦੇ ਵਿੱਚ ਬੱਬਰ ਵੀ ਸਨ। ਇਹਨਾਂ ਨੇ ਐਸੀ ਲੜਾਈ ਲੜੀ, ਜਿਹੜੇ ਕਹਿੰਦੇ ਸੀ ਕੁਝ ਘੰਟਿਆਂ ਦੇ ਵਿੱਚ ਅਸੀਂ ਕਬਜ਼ਾ ਕਰ ਲਵਾਂਗੇ, ਸਿੱਖਾਂ ਨੇ 6 ਦਿਨ ਉਹਨਾਂ ਦੇ ਨਾਲ ਮੁਕਾਬਲਾ ਕੀਤਾ, 6 ਦਿਨ। ਔਰ ਆਪਣੇ ਇਤਿਹਾਸ ਨੂੰ ਦੁਹਰਾਇਆ। ਜਦੋਂ ਗੱਲ ਅਣਖ ਦੀ ਆ ਜੇ, ਜਦੋਂ ਗੱਲ ਗੁਰਦੁਆਰਿਆਂ ਦੀ ਮਾਣ ਮਰਿਆਦਾ ਦੀ ਆ ਜੇ, ਜਦੋਂ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਆ ਜੇ, ਜਦੋਂ ਗੱਲ ਸਾਡੇ ਦਿਲ ਹਰਮੰਦਰ ਸਾਹਿਬ ਦੀ ਆ ਜੇ, ਤੇ ਸਿੱਖ ਜਾਨ ਨਾਲੋਂ ਆਪਣੇ ਗੁਰਦੁਆਰਿਆਂ ਨੂੰ ਪਿਆਰ ਕਰਦਾ ਹੈ। ਜਾਨਾਂ ਵਾਰ ਸਕਦੇ ਹਾਂ ਅਸੀਂ। ਸ਼ਹਾਦਤਾਂ ਦੇ ਉੱਚੇ ਮਕਾਮ ਨੂੰ ਛੂਹ ਗਏ, ਪਰ ਈਨ ਨਾ ਮੰਨੀ। ਅੱਜ ਅਸੀਂ ਉਹਨਾਂ ਯੋਧਿਆਂ ਨੂੰ ਯਾਦ ਕਰ ਰਹੇ ਹਾਂ। 1984 ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ, ਨਾ ਸਹਿਣ ਯੋਗ ਹੈ। ਅੱਜ ਅਸੀਂ ਆਪਣੇ ਸ਼ਹੀਦਾਂ ਨੂੰ ਚੇਤੇ ਕਰਦੇ ਹਾਂ, ਆਪਣੇ ਆਪ ਨੂੰ ਦੇਖੀਏ, ਅੱਜ ਅਸੀਂ ਕਿੱਥੇ ਖੜ੍ਹੇ। ਉਹਨਾਂ ਨੇ ਗੁਰੂ ਦੇ ਲਈ, ਗੁਰਧਾਮਾਂ ਦੇ ਲਈ, ਕੌਮੀ ਹੱਕਾਂ ਦੇ ਲਈ ਸ਼ਹਾਦਤਾਂ ਪਾ ਦਿੱਤੀਆਂ। ਅੱਜ ਸਾਡੇ ਵਿੱਚ ਸਵਾਰਥ ਭਾਰੂ ਨੇ, ਖੁਦਗਰਜ਼ੀਆਂ ਨੇ, ਹਉਮੈ, ਈਗੋ। ਉਦੋਂ ਤੇ ਅਸੀਂ ਦਿੱਲੀ ਨਾਲ ਲੜੇ ਤੇ ਹੁਣ ਆਪਸ 'ਚ ਹੀ ਲੜਦੇ, ਘਰੇ ਲੜਦੇ। ਔਰ ਸਾਡੀ ਲੜਾਈ ਦਾ ਲਾਭ ਕਿਹਨੂੰ ਆ? ਜਿਹੜੇ ਸਾਨੂੰ ਦੱਬਣਾ ਚਾਹੁੰਦੇ, ਜਿਹੜੇ ਸਾਨੂੰ ਇਹ ਤੇ ਚਾਹੁੰਦੇ ਆ ਵੀ ਇਹ ਰਹਿਣ, ਪਰ ਰਹਿਣ ਸਾਡੇ ਜਿੱਦਾਂ ਅਸੀਂ ਕਹੀਏ ਉਦਾਂ ਰਹਿਣ। ਆ ਏਅਰਪੋਰਟਾਂ ਦੇ ਉੱਤੇ ਜਿਹੜਾ ਹਵਾਬਾਜ਼ੀ ਮੰਤਰਾਲਾ ਜਹਾਜ਼ਾਂ ਦਾ, ਉਹਨਾਂ ਨੇ ਨੋਟੀਫਿਕੇਸ਼ਨ ਵਾਪਸ ਨਹੀਂ ਲਿਆ। ਇੱਕ ਪਾਰਟ ਇਹੋ ਜਿਹਾ ਏਅਰਪੋਰਟ ਦਾ ਹੁੰਦਾ ਹੈ, ਉਹਦੇ ਅੰਦਰ ਅਗਲੇ ਪਾਸੇ ਜਿਹੜੇ ਮੁਲਾਜ਼ਮ ਨੌਕਰੀ ਕਰਦੇ, ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਇਹ ਸਾਨੂੰ ਅਹਿਸਾਸ ਕੀ ਕਰਵਾਇਆ ਜਾਂਦਾ? ਲੜਨਾ ਤੇ ਇਸ ਮੁੱਦੇ ਤੇ ਅਸੀਂ ਵੀ ਅਸੀਂ ਗੁਰੂ ਦੀ ਦਿੱਤੀ ਪਛਾਣ ਨੂੰ ਕਦੀ ਧੁੰਦਲਾ ਨਹੀਂ ਹੋਣ ਦੇਵਾਂਗੇ।